I'm

ਦਲੇ ਤਰ ਪਵਨ ਸੂਜਿਆ ਗੁਰਪੀਠ ਪੁਨੀਤਾ ਪਿੰਗਲ ਪਰਬਤ ਪਾਰ ਪਰੇ ਕਲ ਚਤਰਬ ਕੀਤਾ ਅੰਦਲੇ ਤਰ ਪਵਨ ਸੂਜਿਆ ਗੁਰਪੀਠ ਪੁਨੀਤਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ ਮੈਲ ਕੋਈ ਕਟ ਅਗਹਰੇ ਨਿਰਮਲ ਪੈ ਚੀਤਾ ਰਹਾ ਐਸੀ ਭਗਤ ਗੋਵਿੰਦ ਕੀ ਕੀਟ ਹਸਤੇ ਜੀਤਾ ਜੋ ਜੋ ਕੀਨੋ ਆਪਣੋ ਤਿਸ ਬੈ ਦਾਣ ਦਿੱਤਾ ਸਿੰਘ ਬਲਾਈ ਹੋਏ ਗयो ਤ੍ਰਿਣ ਮੇਰ ਦਖੀਤਾ ਸ਼ਰਮ ਕਰਤੇ ਦਮ ਆੜ ਕੋ ਤੇ ਗਣੀ ਤਨੀਤਾ ਕਮਨ ਵਡਾਈ ਕੈ ਸਕੋ ਬੇਅੰਤ ਗਣੀਤਾ ਕਰ ਕਿਰਪਾ ਮੋਹਿ ਨਾਮ ਦਿਹੋ ਨਾਨਕ ਦਰਸ ਰੀਤਾ ਏ ਅੰਤੁ ਗੁਨੀਤਾ ਕਰਿ ਕਿਰਪਾ ਮੋਹਿ ਨਾਮ ਦੇਹੋ ਨਾਨਕ ਦਰਸ ਰੀਤਾ